ਜਿਵੇਂ ਮੈਂ ਕਹਿਤਾ ਉਵੇਂ ਹੀ ਹੋਊਗਾ। ਹੱਥਾਂ ਨਾਲ ਧੋ ਕੱਪੜੇ, ਹੱਥ ਵੱਢੇ ਗਏ ਤੁਹਾਡੇ? ਤੇਰੇ ਆਹ ਚੰਗੇ ਭਲੇ ਹੱਥ ਆ, ਤੂੰ ਧੋ ਲੈ।
ਨਾ ਧੱਕੇ ਮਾਰਨ ਵਾਲੀ ਕਿਹੜੀ ਗੱਲ ਹੈ ਬਾਪੂ, ਅਸੀਂ ਆਪ ਹੀ ਵਗ ਜਾਂਦੇ ਆ। ਨਾਲੇ ਉਹ ਤੁਹਾਡਾ ਮੁੰਡਾ, ਉਹਨੂੰ ਤੁਸੀਂ ਰੱਖੋ, ਮੈਂ ਕਿਉਂ ਲੈ ਕੇ ਜਾਵਾਂ ਨਾਲ? ਮੇਰੇ ਮਾਪਿਓ ਮੈਨੂੰ ਰੱਖ ਲੈਣਗੇ, ਤੁਸੀਂ ਆਪਦੇ ਨੂੰ ਰੱਖ ਲਓ।
ਆ ਲੋ ਚਾਹ।
2 ਘੰਟੇ ਹੋ ਗਏ ਤੈਨੂੰ ਚਾਹ ਨੂੰ ਕਹੇ ਨੂੰ, ਹੁਣ ਲੈ ਕੇ ਆਈ ਐ। ਕੋਈ ਟਾਈਮ ਐ ਚਾਹ ਦਾ?
ਨਾਲੇ ਮੇਰੀ ਗੱਲ ਸੁਣੋ, ਪੁੱਤ ਵਿਆਹ ਲਿਆ, ਨੂੰਹ ਆ ਗਈ, ਹੁਣ ਆਹ ਹੈਂਕੜ ਜੀ ਛੱਡ ਦਿਓ, ਜਿਹੇ ਜਿਹੇ ਟਾਈਮ ਤੇ ਚਾਹ ਪਾਣੀ ਮਿਲਦਾ ਨਾ, ਉਹੋ ਜਿਹੇ ਟਾਈਮ ਤੇ ਪੀ ਲਿਆ ਕਰੋ।
ਹਾਂ, ਮੇਰੀ ਗੱਲ ਸੁਣ ਲੈ, ਇਹ ਹੈਂਕੜ ਨਾ ਅੱਜ ਜਾਵੇ ਨਾ ਕੱਲ ਨੂੰ। ਆ ਮੁੱਛ, ਆ ਚਿੱਟੇ ਕੱਪੜੇ, ਚਿੱਟਾ ਪਰਨਾ, ਟੌਰਾ ਐਂ ਚੱਲੂ ਐ। ਮੈਂ ਕਿਸੇ ਦੇ ਥੱਲੇ ਨਾ ਲੱਗਿਆ ਨਾ ਲੱਗਾ।
ਉਹ ਮਾੜੀ ਮੋਟੀ ਨੂੰਹ ਪੁੱਤ ਦੀ ਤਾਂ ਹੁੰਦੀ ਐ, ਫਿਰ ਥੱਲੇ ਲੱਗਣ ਵਾਲਾ ਇਹ ਕੀ ਗੱਲ ਹੈਗੀ?
ਨਾ ਨਾ, ਉਹ ਆਪਦਾ ਕਰਨ। ਸਾਰੀਆਂ ਪਾਵਰਾਂ ਦੇਖ ਮੇਰੇ ਕੋਲ ਆ, ਮੈਂ ਨਹੀਂ ਨਿਮਦਾ ਕਿਸੇ ਮੂਹਰੇ। ਜ਼ਮੀਨ 8-10 ਕਿੱਲੇ ਮੇਰੇ ਨਾਂ ਹੈ। ਉਹ ਕੀ ਹੈ? ਕੀ ਕਰਨਗੇ ਉਹ? ਕੀ ਕਰ ਦੇਣਗੇ?
ਚੱਲ ਛੱਡੋ, ਹੋਰ ਹੀ ਗੱਲਾਂ 'ਚ ਪੈ ਗਏ। ਆ ਇੰਨਾ ਲੋਹਾ ਲਿਆ ਕੇ ਸਿੱਟ ਰੱਖਿਆਗਾ, ਇਹਦਾ ਵੀ ਕੋਈ ਹੱਲ ਕਰ ਲਓ, ਕੋਈ ਮਿਸਤਰੀ ਨੂੰ ਬੁਲਾ ਲਓ।
ਤੂੰ ਮੇਰੀ ਗੱਲ ਸੁਣ, ਬਾਹਲਾ ਗਾਹਾਂ ਨਾ ਵਧਿਆ ਕਰ। ਇਹ ਲੋਹਾ ਪਤਾ ਕਿਹੜੀ ਗੱਲ ਤੋਂ ਲਿਆਂਦਾ ਹੈਗਾ? ਐਂ ਲਿਆਂਦਾ। ਇਹਦਾ ਸੈੱਡ ਪਾਉ, ਤਿੰਨ ਪੰਜ ਕਰਨ ਲੱਗੇ ਕੋਠੀ 'ਚ ਬੈਠੂ ਆਪ, ਇਹਦੇ 'ਚ ਕੱਢੂ ਉਹਨਾਂ ਨੂੰ। ਗੱਲ ਸੁਣ ਲੈ,
ਫਿਰ ਇਹਦਾ ਹੱਲ ਤਾਂ ਕਰ ਲਓ, ਇੰਨਾ ਟਾਈਮ ਹੋ ਗਿਆ ਲਿਆ ਕੇ ਸਿੱਟੇ ਪਏ ਨੂੰ, ਪੈਸੇ ਲਾਇਆਂ ਨੂੰ।
ਹੋਊਗਾ ਹੱਲ, ਸਾਰੇ ਹੱਲ ਕਰੂੰਗਾ। ਹਾਂ, ਤੂੰ ਦੱਸ ਤੈਨੂੰ ਕੀ ਚਾਹੀਦਾ?
ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਮੈਂ ਤਾਂ ਇਹੀ ਕਹਿੰਦੀ ਸੀਗੀ ਵੀ ਬਾਹਲਾ ਨਾ ਬੋਲਿਆ ਕਰੋ।
ਦੇਖ ਗੱਲ ਸੁਣ, ਜੇ ਮੈਂ ਕਹੂੰ ਆਪਣੇ ਘਰੇ ਵੀ ਮੱਝ ਨੀਰਾ ਖਾ ਲੇ ਤਾਂ ਖਾਊਗੀ, ਨਹੀਂ ਕਿਸੇ ਦੀ ਜ਼ਰੂਰਤ ਨਹੀਂ ਵੀ ਮੈਥੋਂ ਪੁੱਛੇ ਬਿਨਾਂ ਕੋਈ ਟੋਕਰਾ ਚੱਕ ਲੇ। ਜੇ ਮੈਂ ਕਹੂੰ ਅੱਜ ਰੋਟੀ ਪੱਕੂਗੀ ਤਾਂ ਪੱਕੂਗੀ, ਨਹੀਂ ਪੱਕਣੀ ਨਹੀਂ। ਤੈਨੂੰ ਤਾਂ ਮੇਰੇ ਸੁਭਾਅ ਦਾ ਪਤਾ ਹੈ, ਉਹਨੂੰ ਤੂੰ ਆਪਦੀ ਨੂੰਹ ਨੂੰ ਇਹ ਸਾਰੀਆਂ ਗੱਲਾਂ ਸਮਝਾ ਦੀ ਵੀ ਤੇਰੇ ਪਾਪਾ ਜੀ ਦਾ ਇਹੋ ਜਿਹਾ ਸੁਭਾਅ ਹੈ, ਉਹਦੀ ਮਰਜ਼ੀ ਨਾਲ ਚੱਲੂ ਸਾਰਾ ਕੁਝ।
ਮੈਂ ਤਾਂ ਤੁਹਾਡੇ ਨਾਲ ਕੱਟ ਲਿਆ, ਜਿਹੜੀ ਹੁਣ ਵਾਲੀ ਪੀੜ੍ਹੀ ਹੈ ਨਾ, ਇਹ ਨਹੀਂ ਕੱਟਦੀ, ਇਹ ਨਹੀਂ ਕਿਸੇ ਦੀ ਹੈਂਕੜ ਝੱਲਦੀ।
ਹੈਂਕੜ ਤਾਂ ਮੈਨੂੰ ਮਨਾਉਣੀ ਆਉਂਦੀ ਹੈ। ਨਾਲੇ ਉਹਨੂੰ ਐਂ ਕਹਿ ਦੀ ਵੀ ਇੱਥੇ ਕੋਈ ਪੋਚਿਆਂ ਵਾਲੀ ਨਹੀਂ ਆਉਂਦੀ, ਕੋਈ ਗੋਹੇ ਵਾਲੀ ਨਹੀਂ, ਕੋਈ ਸੰਨੀ ਵਾਲਾ ਨਹੀਂ, ਸਾਰਾ ਕੰਮ ਉਹਨੇ ਕਰਨਾ, ਠੀਕ ਹੈ? ਨਹੀਂ ਕਰੂਗੀ ਤਾਂ ਮੈਨੂੰ ਕਰਾਉਣਾ ਆਉਂਦਾ, ਜੁੱਲੀ ਤਪੜਾ ਚਕਾ ਕੇ ਨਾ ਪੇਕਿਆਂ ਨੂੰ ਤੋਰ ਦੂੰਗਾ। ਤੇ ਇੱਕ ਹੋਰ ਹੈ, ਮੇਰੀ ਗੱਲ ਸੁਣ, ਉਹਨੂੰ ਸਮਝਾ ਦੀ ਚੰਗੀ ਤਰ੍ਹਾਂ ਵੀ ਦੋ ਤਿੰਨ ਵਾਰੀ ਦਾਜ ਮੰਗੂਆ, ਹਲੇ ਉਹਨਾਂ ਨੇ ਦਿੱਤੇ ਹੀ ਕੁਛ ਨਹੀਂ, ਕਾਰ ਮੰਗੂਆ, ਤੇ ਹੋ ਸਕਦਾ ਜੇ ਮੇਰਾ ਫੌ ਪੈ ਗਿਆ ਤਾਂ ਜ਼ਮੀਨ ਦਾ ਹਿੱਸਾ ਵੀ ਵੰਡਵਾਊਂਗਾ। ਕਹੂੰਗਾ ਇਹਨੂੰ, ਜੇ ਮੇਰੇ ਮਗਰ ਲੱਗੂਗੀ ਤਾਂ ਇਹ ਘਰੇ ਬਸੂਗੀ, ਨਹੀਂ ਫਿਰ ਤੈਨੂੰ ਪਤਾ ਹੀ ਹੈ ਮੇਰਾ ਮੈਂ ਕੀ ਕਰਦਾ ਹੁੰਦਾ। ਜਾ ਵਗ ਜਾ,
ਮੈਨੂੰ ਨਹੀਂ ਤੁਹਾਡੀਆਂ ਗੱਲਾਂ ਦੀ ਸਮਝ ਆਉਂਦੀ, ਜਿਹੜੀਆਂ ਤੁਸੀਂ ਗੱਲਾਂ ਪੁੱਠੀਆਂ ਸਿੱਧੀਆਂ ਜਿਹੀਆਂ ਕਰੀ ਜਾਂਦੇ ਹੋਗੇ। ਕੋਈ ਦਿਮਾਗ ਨੂੰ ਖੋਲ ਲਓ ਚੰਗੀ ਤਰ੍ਹਾਂ।
ਜਾ ਵਗ ਜਾ, ਚੱਲ ਚੱਲ ਤੁਰਦੀ ਹੋ।
ਮੈਂ ਤਾਂ ਆਪੀ ਵਗ ਜਾ,
ਕਰਦਾ ਫੋਨ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ ਗੱਲ ਦੀ। ਇਹ ਤਾਂ ਨਾ ਆਪਦੀਆਂ ਪਗਾਉਂਦਾ ਗਾ। ਅੱਜ ਕੱਲ੍ਹ ਦੇ ਜਵਾਕ ਭਲਾ ਆਪਦੀਆਂ ਪੁੱਗਣ ਦਿੰਦੇ ਨੇਗੇ? ਮਸਾਂ ਤਾਂ ਜਵਾਕ ਦਾ ਘਰ ਬੰਨਿਆ ਸੀ, ਇਹ ਤਾਂ ਨਹੀਂ ਬੰਨਣ ਦਿੰਦਾ। ਬੰਨਿਆ ਘਰ ਉਜਾੜੂਗਾ। ਇਹ ਤਾਂ ਆਪਦੀਆਂ ਚਲਾਉਂਦਾ, ਪਹਿਲਾਂ ਚਲਾਈਆਂ ਨੇ, ਹੁਣ ਫੇਰ ਆਪਦੀਆਂ ਚਲਾਉਂਦਾ ਹੈਗਾ। ਕੀ ਬਣੇ?
ਕੀ ਕਰਦੀ ਸੀ ਲਖਵੀਰ?
ਕੁਛ ਨਹੀਂ ਮੰਮੀ, ਮਸ਼ੀਨ 'ਚ ਕੱਪੜੇ ਪਾਏ ਸੀ, ਮੈਂ ਕਿਹਾ ਟਾਈਮ ਸਿਰ ਧੋਤੇ ਜਾਣਗੇ।
ਚੱਲ ਵਧੀਆ ਪੁੱਤ, ਨਾ ਸੁੱਕ ਜਾਣਗੇ ਫਿਰ ਤੈਹਾਂ ਤੂਹਾਂ ਲੱਗ ਜਾਂਦੀਆਂ ਨੇ ਟਾਈਮ ਨਾਲ।
ਹਾਂਜੀ ਹਾਂਜੀ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਲਖਵੀਰ, ਤੇਰੇ ਪਾਪੇ ਦਾ ਸੁਭਾਅ ਨਾ ਅੜਬ ਜਿਹਾ ਪੁੱਤ, ਤੂੰ ਉਹਦੀ ਕਿਸੇ ਵੀ ਗੱਲ ਦਾ ਗੁੱਸਾ ਨਾ ਕਰੀਂ।
ਹਾਂਜੀ। ਕੋਈ ਗੱਲ ਨਹੀਂ ਮੰਮੀ।
ਉਹ ਮੈਨੂੰ ਨਾ ਜਦੋਂ ਵੀ ਕੋਈ ਉਹ ਹੁੰਦਾ ਸੀ ਮਾੜਾ ਮੋਟਾ ਹਨਾ, ਬੁੜੀ ਤੋਂ ਬੋਲੀ ਹੀ ਜਾਂਦਾਗਾ, ਮੈਨੂੰ ਉਹ ਭੱਜ ਭੱਜ ਪੈਂਦੇ ਸੀ, ਘਰੋਂ ਕੱਢ ਦਿੰਦੇ ਸੀ। ਮੈਂ ਤਾਂ ਪੁੱਤ ਉਹਦੇ ਨਾਲ ਸਾਰੀ ਉਮਰ ਐਂ ਕੱਢ ਲਈ, ਠੀਕ ਹੈ? ਤੁਸੀਂ ਵੀ ਹੁਣ ਉਸੇ ਦੇ ਹਿਸਾਬ ਨਾਲ ਹੀ ਚੱਲਿਓ।
ਠੀਕ ਹੈ ਮੰਮੀ ਜੀ, ਕੋਈ ਗੱਲ ਨਹੀਂ।
ਹਾਂ, ਮੈਂ ਤਾਂ ਤੈਨੂੰ ਐਂ ਦੱਸਦੀ ਸੀ ਪੁੱਤ ਵੀ ਕਈ ਵਾਰ ਮੈਂ ਉਰਾਂ ਪਰਾਂ ਹੋ ਜਾਂਦੀ ਹਾਂ ਹਨਾ, ਘਰੇ ਨਹੀਂ ਹੁੰਦੀ, ਕਿਤੇ ਮਾੜਾ ਮੋਟਾ ਤੈਨੂੰ ਬੋਲ ਪੈਣਾ ਵੀ, ਪਰ ਤੂੰ ਗੁੱਸਾ ਨਾ ਕਰੀਂ ਕਿਸੇ ਗੱਲ ਦਾ।
ਠੀਕ ਹੈ ਮੰਮੀ ਜੀ, ਕੋਈ ਗੱਲ ਨਹੀਂ।
ਹਾਂ, ਤੇ ਮੈਂ ਅੰਦਰ ਭਾਂਡੇ ਜੇ ਦੇਖ ਲੈਂਦੀ ਹਾਂ, ਸ਼ੈਂਕ ਜੇ ਚ ਪਏ ਸੀ, ਮੈਂ ਕਿਹਾ ਚੱਲ ਚਾਰ ਭਾਂਡੇ 'ਚ ਮੈਂ ਮਾਰ ਦਿੰਦੀ ਹਾਂ ਹੱਥ, ਤੂੰ ਆਪਦਾ ਕੋਈ ਹੋਰ ਕਰ ਲੈ ਬਾਹਰ।
ਠੀਕ ਹੈ ਮੰਮੀ ਜੀ, ਮੈਂ ਪਸ਼ੂਆਂ ਕਨੀ ਕਰ ਆਉਂਦੀ ਹਾਂ।
ਹਾਂ ਚੱਲ ਠੀਕ ਹੈ ਪੁੱਤ, ਬਸ ਇਸ ਗੱਲ ਦਾ ਧਿਆਨ ਰੱਖੀ ਪੁੱਤ ਮੇਰੀ ਦਾ, ਚੰਗਾ?
ਨਾ ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਹਾਂ।
ਲੈ ਮੰਮੀ ਵਾਲੀ ਵੀ ਕਮਾਲ ਹੋ ਗਈ, ਮੈਨੂੰ ਕੀ ਲੋੜ ਆ ਕਿਸੇ ਦੇ ਥੱਲੇ ਲੱਗ ਕੇ ਰਹਿਣ ਦੀ, ਅਸੀਂ ਆਪਦੀ ਜ਼ਿੰਦਗੀ ਆਪ ਜਿਵਾਂਗੇ। ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਕੱਢ ਲਈ ਜ਼ਿੰਦਗੀ, ਅਸੀਂ ਥੋੜ੍ਹਾ ਕੱਢਣੀ ਹੈਗੀ, ਐਵੇਂ ਮਾਰੀ ਜਾਂਦੇ ਨੇ ਆਪਦੀ।
ਇਹਦਾ ਹੋਈ ਜਾਂਦਾ ਖੜਕਾ ਜਾ, ਮਹਾ ਕਿੱਥੇ ਹੋਈ ਜਾਂਦਾ। ਹੱਥ ਟੁੱਟੇ ਨੇ ਇਹਨਾਂ ਦੇ, ਹੱਥਾਂ ਨਾਲ ਧੋ ਲੈਣ ਲੱਗੀਆਂ ਪਈਆਂ। ਉਹ ਕਿੱਥੇ ਹੋ ਤੁਸੀਂ? ਉਰੇ ਮਰ ਜਾਓ।
ਕੀ ਹੋ ਗਿਆ ਬੇਬੇ, ਬਾਪੂ ਕਾਹਤੋਂ ਰੌਲਾ ਪਾਈ ਜਾਂਦਾ?
ਪਤਾ ਨਹੀਂ ਪੁੱਤ, ਇੱਧਰ ਨੂੰ ਗਿਆ ਗਾ ਉਧਰ ਦਾ ਆਪਣਾ।
ਪਤਾ ਨਹੀਂ ਕਿੱਥੇ ਮਰ ਗਏ। ਉਹ ਮੈਂ ਘੰਟਾ ਹੋ ਗਿਆ ਬੋਲ ਮਰੀਆਂ, ਤੈਨੂੰ ਸੁਣਿਆ ਨਹੀਂ ਓਏ? ਆ ਚਲਾ ਰੱਖੀ ਐ, ਹੱਥ ਵੱਢੇ ਗਏ ਮਸ਼ੀਨ ਚ ਆ ਕੇ ਡੋਕੇ ਵਾਲੀ ਚ।
ਨਾ ਫੇਰ ਕੀ ਹੁੰਦਾ ਜੇ ਇਹ ਚਲਾ ਰੱਖੀ ਹੈ, ਕੱਪੜੇ ਧੋਂਦੀ ਸੀ ਬਹੂ।
ਮੈਂ ਤੈਨੂੰ ਕੀ ਕਿਹਾ ਸੀ ਵੀ ਬਹੂ ਨੂੰ ਸਾਰੀਆਂ ਗੱਲਾਂ ਦੱਸ ਦੇ ਜਾ ਕੇ ਵੀ ਜਿਹੜਾ ਕੁਛ ਮੈਂ ਕਹੂੰ ਉਹੀ ਹੋਊਗਾ, ਥਾਪੇ ਨਾਲ ਨਹੀਂ ਕੁੱਟੀ ਦੇ ਇਹ।
ਲੈ ਹੁਣ ਕੋਈ ਕੱਪੜਾ ਮਸ਼ੀਨ 'ਚ ਧੋਣ ਵਾਲਾ ਹੁੰਦਾ, ਕੋਈ ਥਾਪੇ ਨਾਲ ਕੁੱਟਣ।
ਤੂੰ ਬਾਹਲਾ ਮੂੰਹ ਬੰਦ ਰੱਖ ਆਪਦਾ, ਤੈਨੂੰ ਪਤਾ ਨਹੀਂ ਲੱਗਦਾ ਕੁਛ? ਇਹ ਲਾਈਟ ਮਚਾਈ ਜਾਂਦੇ ਹੋਗੇ, ਜਿਵੇਂ ਮੈਂ ਕਹਿਤਾ ਉਵੇਂ ਹੀ ਹੋਊਗਾ। ਹੱਥਾਂ ਨਾਲ ਧੋ ਕੱਪੜੇ, ਹੱਥ ਵੱਢੇ ਗਏ ਤੁਹਾਡੇ, ਤੇਰੇ ਆਹ ਚੰਗੇ ਭਲੇ ਹੱਥ, ਤੂੰ ਧੋ ਲੈ।
ਬਾਪੂ ਲਿਆਂਦੀ ਕਾਹਦੇ ਵਾਸਤੇ ਆਏ ਫਿਰ, ਨਾ ਹੀ ਲੈ ਕੇ ਆਉਂਦਾ।
ਮੈਂ ਕੰਧ ਉੱਦੀ ਮਾਰੂੰ ਚੱਕ ਕੇ, ਜਵਾਬ ਦਿੰਨਾ ਬਾਹਲਾ, ਤੇਰੇ ਸਹੁਰਿਆਂ ਤੋਂ ਆਈ ਹੈ ਨਾ, ਸਾਲਾ ਮਲੰਗਾਂ ਦੇ ਤਾਂ ਵਿਆਹਿਆ ਗਿਆ ਇੱਥੇ, ਹੁਣ ਮੈਨੂੰ ਸਿੱਖਿਆ ਦਿੰਦਾ ਹੈਗਾ ਕਿ ਚਲੋ ਜਾ ਕੇ ਕਹਿ ਦੇ ਉਹਨੂੰ। ਖੜੇ ਚੱਕੀ ਜਾਂਦੇ ਮੇਰੇ ਵੀ ਨਹੀਂ ਜਾਇਆ ਨਹੀਂ ਜਾਂਦਾ ਓਏ। ਹੁਣ ਚਲਾਉਣ ਦੇ ਇਹਨਾਂ ਨੂੰ ਮਸ਼ੀਨਾਂ, ਮੈਂ ਦੇਉ ਮਸ਼ੀਨਾਂ ਚਲਾਉਣ ਇਹਨਾਂ ਨੂੰ।
ਲਖਵੀਰ।
ਹਾਂਜੀ ਮੰਮੀ।
ਉਰੇ ਆ ਪੁੱਤ ਤੂੰ ਮੇਰੇ ਕੋਲੇ।
ਹਾਂਜੀ, ਕੀ ਹੋ ਗਿਆ?
ਪਸ਼ੂਆਂ ਦਾ ਤਾਂ ਪੁੱਤ ਫੇਰ ਕਰੀ ਤੂੰ ਕੰਮ, ਪਹਿਲਾਂ ਨਾ ਕੱਪੜੇ ਪਾਏ ਪਏ ਆ ਜਿਹੜੇ ਮਸ਼ੀਨ 'ਚ, ਉਹ ਕੱਢ ਕੇ ਧੋ ਲਾ ਹੱਥੀ।
ਹਾਂਜੀ। ਕਿਉਂ ਮੰਮੀ, ਹੱਥਾਂ ਦੇ ਕਿਉਂ ਨੂੰ ਧੋਣੇ ਆ, ਮਸ਼ੀਨ 'ਚ ਪਾਏ ਤਾਂ ਪਏ ਐ।
ਨਹੀਂ ਪੁੱਤ, ਤੈਨੂੰ ਪਤਾ ਤਾਂ ਹੈਗਾ ਤੇਰੇ ਪਾਪੇ ਦਾ ਸੁਭਾਅ, ਉਹ ਬਾਹਲਾ ਤੜਫਦੇ ਜੇ ਨੇ, ਕਹਿੰਦੇ ਮਸ਼ੀਨ ਨਹੀਂ ਚਲਾਉਣੀ, ਤੁਸੀਂ ਲਾਈਟ ਫੂਕੀ ਜਾਂਦੀ ਹੋਗੀਆਂ, ਹੱਥੀ ਧੋ ਲਿਆ ਕਰੋ, ਤੁਹਾਡੇ ਕਿਹੜਾ ਹੱਥ ਟੁੱਟੇ ਨੇ। ਬਾਹਲਾ ਕੁਛ ਉੱਚਾ ਨੀਵਾਂ ਜਿਹਾ ਬੋਲੇ ਨੇ, ਮੈਂ ਕਿਹਾ ਕਾਹਨੂੰ ਕਲੇਸ਼ ਪਾਉਣਾ, ਵੀ ਹੱਥੀ ਧੋ ਲੈਨੇ ਆ ਚੱਲ।
ਨਾ ਮੰਮੀ, ਇਹ ਤਾਂ ਕਮਾਲ ਹੋ ਗਈ ਡੈਡੀ ਵਾਲੀ, ਐਂ ਥੋੜੀ ਹੁੰਦਾਗਾ। ਮੈਂ ਤਾਂ ਨਾ ਹੀ ਆਪਦੇ ਪੇਕੇ ਕਦੇ ਹੱਥਾਂ ਨਾਲ ਕੱਪੜੇ ਧੋਤੇ ਆ, ਨਾ ਹੀ ਮੈਂ ਉਰੇ ਧੋਣੇ ਆ, ਮਸ਼ੀਨ 'ਚ ਪਾਏ ਹੋਏ ਆ, ਮੈਂ ਤਾਂ ਮਸ਼ੀਨ 'ਚ ਹੀ ਧੋਊਂਗੀ।
ਚੱਲ ਪੁੱਤ ਫਿਰ ਤੂੰ ਆਦਾ ਪਸ਼ੂਆਂ ਦਾ ਕਰ ਲੈ, ਤੇਰੀ ਮਰਜ਼ੀ ਹੈਗੀ ਹਨਾ, ਮੈਂ ਤਾਂ ਕੀ ਕਹਿ ਸਕਦੀ ਹੈਗੀ। ਮੈਂ
ਠੀਕ ਹੈ ਮੰਮੀ।
ਚੱਲ ਹੁਣ ਇਹ ਤਾਂ ਨਹੀਂ ਧੋਂਦੀ, ਇੱਥੇ ਆਪ ਧੋ ਲੈਨੀ ਆ ਫਿਰ, ਹੋਰ ਕੀ ਆ। ਕਲੇਸ਼ ਤਾਂ ਨਹੀਂ ਪਾਉਣਾ ਘਰੇ, ਕਲੇਸ਼ ਮਾੜਾ ਹੁੰਦਾ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਕੀ ਹੋਇਆ ਲਖਵੀਰ?
ਮੇਰੀ ਗੱਲ ਸੁਣ ਲਓ, ਨਾ ਤਾਂ ਅੱਜ ਤੋਂ ਬਾਅਦ ਮੈਂ ਪਸ਼ੂਆਂ ਦਾ ਕੰਮ ਕਰਨਾ ਹੈ, ਨਾ ਹੀ ਮੈਂ ਹੱਥੀਂ ਕੱਪੜੇ ਧੋਣੇ ਹੈ। ਤੁਹਾਡੇ ਪਿਓ ਨੂੰ ਕਹੋ ਵੀ ਸਾਨੂੰ ਬੋਲਣ ਦੀ ਐ ਲੋੜ ਨਹੀਂ, ਨਾ ਹੀ ਮੈਂ ਕਿਸੇ ਦੀ ਚੌਧਰ ਚੱਲਾਂ। ਉਹ ਤੁਹਾਨੂੰ ਬੋਲ ਸਕਦੇ ਨੇ, ਮੈਨੂੰ ਬੋਲਣ ਦੀ ਲੋੜ ਨਹੀਂ ਹੈਗੀ। ਮੈਂ ਕਿਸੇ ਦੀ ਕੋਈ ਗੱਲ ਨਹੀਂ ਝੱਲਦੀ ਹੈਗੀ।
ਉਹ ਚੱਲ ਕੋਈ ਗੱਲ ਨਹੀਂ, ਬਾਪੂ ਵੱਡਾ ਗਾ, ਵੱਡੇ ਬੰਦੇ ਤਾਂ ਬੋਲਦੇ ਹੀ ਹੁੰਦੇ ਨੇ, ਐਡੀ ਕਿੱਡੀ ਗੱਲ ਹੋ ਗਈ।
ਲੈ ਬੋਲਣ ਵਾਲੀ ਕਿਹੜੀ ਗੱਲ ਸੀ ਇਹ 'ਚ? ਮਸ਼ੀਨ 'ਚ ਕੱਪੜੇ ਧੋਈ ਤਾਂ ਜਾਂਦੇ ਸੀਗੇ, ਹੱਥਾਂ ਨਾਲ ਧੋਣ ਨਾਲ ਕਿਹੜਾ ਜ਼ਿਆਦਾ ਕੁਝ ਹੋ ਜਾਊਗਾ? ਮਸ਼ੀਨ ਕੀ ਦੇਖਣ ਵਾਸਤੇ ਲਿਆਂਦੀ ਹੈ ਫਿਰ, ਜਦੋਂ ਹੱਥਾਂ ਨਾਲ ਹੀ ਕੱਪੜੇ ਧੋਣੇ ਨੇ?
ਉਹ ਕੋਈ ਗੱਲ ਨਹੀਂ, ਬਾਪੂ ਦਾ ਤਾਂ ਸੁਭਾਅ ਹੀ ਇਹੋ ਜਿਹਾ ਗਾ, ਉਹਦੇ ਦਿਲ 'ਚ ਨਹੀਂ ਹੈਗਾ ਕੁਛ, ਆਪਣੇ ਚੰਗੇ ਵਾਸਤੇ ਹੀ ਕਹਿੰਦਾ ਉਹ।
ਉਹਦੇ ਸੁਭਾਅ ਤੋਂ ਨਾ ਮੈਂ ਕੁਝ ਨਹੀਂ ਲੈਣਾ। ਮੈਂ ਤੁਹਾਨੂੰ ਇੱਕ ਵਾਰੀ ਕਹਿਤੀ ਨਾ ਵੀ ਨਾ ਹੀ ਮੈਂ ਪਸ਼ੂਆਂ ਦਾ ਕੰਮ ਕਰਨਾ ਹੈ, ਨਾ ਹੀ ਮੈਂ ਹੱਥੀਂ ਕੱਪੜੇ ਧੋਣੇ ਨੇ। ਆਪਦਾ ਚਾਹੇ ਬਾਪੂ ਨੂੰ ਸਮਝਾ ਲਓ, ਚਾਹੇ ਤੁਸੀਂ ਆਪ ਸਮਝ ਲਓ।
ਉਹ ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਤਾਂ ਸੁਣ ਲੈ ਯਾਰ। ਕੀ ਕਰਾਂ ਯਾਰ, ਮੈਂ ਤਾਂ ਵਿੱਚ ਵਿਚਾਲੇ ਫਸ ਗਿਆ। ਜੇ ਤਾਂ ਮੈਂ ਬਾਪੂ ਨੂੰ ਕੁਛ ਕਹਿਣਾਗਾ, ਬਾਪੂ ਨੇ ਤਾਂ ਮੈਨੂੰ ਪੁੱਠੇ ਹੀ ਬੋਲਣਾਗਾ, ਉੱਤੋਂ ਇਹ ਵੀ ਭਾਈ ਭਾਈ ਪੈਂਦੀ ਆ।
ਆ ਰੰਗ ਇੱਥੇ ਹੀ ਖਰਾਬ ਕਰਤਾ, ਆਹ ਪਿਆ ਜੰਮਿਆ, ਧਿਆਨ ਹੀ ਨਹੀਂ ਕਿਸੇ ਦਾ ਕਿਸੇ ਕੰਮ ਬੰਨੀ। ਆ ਪਿਆ ਡੱਬਾ ਇੱਥੇ ਹੀ ਸੜਤਾ, ਇਹ ਤਾਂ ਨਹੀਂ ਕੁਛ।
ਬਾਪੂ।
ਹਾਂ ਦੱਸ ਕੀ ਹੈ, ਬੋਲ।
ਐਡੀ ਕਿੱਡੀ ਕੁ ਗੱਲ ਸੀ ਬਾਪੂ, ਜੇ ਉਹ ਮਸ਼ੀਨ 'ਚ ਕੱਪੜੇ ਧੋ ਲੈਂਦੀ, ਮੈਨੂੰ ਸੌ ਸੌ ਕੁਛ ਬੋਲੀ ਆ ਉਹ।
ਸ਼ੇਰਾ, ਤੂੰ ਲੱਗ ਗਿਆ ਉਹਦੇ ਥੱਲੇ, ਤੂੰ ਉਹਨੂੰ ਆਪਦੇ ਥੱਲੇ ਲਾ ਕੇ ਰੱਖ, ਜੁੱਤੀ ਬਣਾ ਕੇ ਰੱਖ ਪੈਰ ਦੀ, ਤੂੰ ਤਾਂ ਸਿਰ ਦਾ ਤਾਜ ਬਣਾ ਲੈ। ਤੇਰੀ ਮਾਂ ਮੇਰੇ ਮੂਹਰੇ ਬੋਲੀ ਸੀ ਕਦੇ? ਇੰਨਾ ਚਿਰ ਹੋ ਗਿਆ ਚੂੰ ਨਹੀਂ ਕੱਢਣ ਦਿੱਤੀ। ਉਹਨੇ ਧੋਤਿਆ ਕਦੇ ਮਸ਼ੀਨਾਂ 'ਚ ਕੱਪੜੇ? ਇਹ ਤਾਂ ਮੀਂਹ ਕਣੀ ਵਾਸਤੇ ਬਣੀਆਂ ਹੋਈਆਂ ਨੇ, ਕੋਈ ਮੀਂਹ ਮੂੰਹ ਪੈਂਦਾ ਉਹਦੇ ਸੁਕਾ ਲਓ। ਐਨੀ ਤਾਂ ਧੁੱਪ ਨਿਕਲੀ ਹੋਈ ਹੈ, ਕੀ ਕਰਾਉਣਾ ਇਹਨਾਂ ਨੇ ਆਪਦੇ ਏਡੇ ਏਡੇ ਹੱਥਾਂ ਤੋਂ, ਕਿ ਨਹੁੰ ਪਾਲਸ ਲਾਉਣ ਵਾਸਤੇ ਰੱਖੇ ਹੋਏ ਐ?
ਉਹ ਬਾਪੂ, ਉਦੋਂ ਜ਼ਮਾਨਾ ਹੋਰ ਸੀ ਯਾਰ, ਹੁਣ ਬਦਲ ਗਿਆ।
ਨਾ ਨਾ, ਮੇਰੀ ਗੱਲ ਸੁਣ ਲੈ, ਜ਼ਮਾਨਾ ਮੇਰੇ ਨਾਲ ਚੱਲੂ, ਮੈਂ ਜ਼ਮਾਨੇ ਨਾਲ ਨਹੀਂ ਚੱਲਦਾ। ਜਾਂ ਉਹਨੂੰ ਕਹਿ ਦੇ ਜਾ ਕੇ, ਠੀਕ ਹੈ, ਜਾਂ ਤੂੰ ਮਾਂਜ ਦਿਆ ਕਰ। ਮੈਨੂੰ ਪਤਾ ਹੈ, ਥੱਲੇ ਲੱਗ ਕੇ ਰਹੇਗਾ, ਮੇਰਾ ਤਾਂ ਮੁੰਡੇ ਹੀ ਨਹੀਂ ਹੈਗਾ ਤੂੰ।
ਉਹ ਬਾਪੂ, ਇੰਨੀ ਆਕੜ ਚੰਗੀ ਨਹੀਂ ਹੁੰਦੀ ਯਾਰ, ਘਰੇ ਕਲੇਸ਼ ਪੈਂਦਾ ਆਪਣੇ।
ਨਾ, ਮੈਨੂੰ ਨਾ ਕਲੇਸ਼ ਤੋਂ ਡਰਦਾ ਹੈ, ਨਾ ਮੈਨੂੰ ਕੋਈ ਡਰਾ ਸਕਦਾ ਹੈ। ਜਿਵੇਂ ਮੇਰੀ ਮਰਜ਼ੀ ਉਵੇਂ ਚੱਲੂ। ਜਾ ਜਾ ਕੇ ਕੰਮ ਕਰ ਲੈ। ਆ ਪਿਆ ਸਮਾਨ ਚੱਕਿਆ?
ਉਹ ਇਹ ਤਾਂ ਬਾਪੂ ਕੋਈ ਗੱਲ ਨਹੀਂ, ਮੈਂ ਚੱਕ ਦਿੰਨਾ, ਤੂੰ ਵੀ ਮਾੜਾ ਮੋਟਾ ਆਪਦਾ ਸੁਭਾਅ ਬਦਲ ਲੈ ਯਾਰ ਹੁਣ।
ਮੈਂ ਉਧਰੋਂ ਹੁਣ ਆਇਆ ਪਸ਼ੂਆਂ ਚੋਂ, ਗੋਹਾ ਉਵੇਂ ਜੁੱਕਰ ਪਿਆ, ਕੌਣ ਸਿੱਟ ਕੇ ਆਊਗਾ? ਤੂੰ ਸਿੱਟ ਕੇ ਆਵੇਂਗਾ?
ਉਹ ਕੋਈ ਗੱਲ ਨਹੀਂ ਬਾਪੂ ਯਾਰ, ਮੈਂ ਸਿੱਟ ਦੂੰਗਾ, ਫਿਰ ਕਿਹੜਾ ਮੈਂ ਘਸ ਜੂੰਗਾ।
ਹਾਂ, ਥੱਲੇ ਲੱਗ ਜਾ, ਜਾ ਕੰਮ ਕਰ, ਜਾ ਵਗ ਜਾ, ਵਗ ਜਾ, ਚੱਲ ਇੱਥੋਂ। ਦੇਖ ਮੇਰਾ ਸਾਲਾ ਕਹਿੰਦਾ ਮੈਂ ਕਰ ਦੂੰਗਾ, ਮੈਂ ਸਿੱਟ ਦੂੰ ਗੋਹਾ। ਹੈ ਜਰਦਾ ਤੀਵੀਂ ਥੱਲੇ ਲੱਗ ਗਿਆ। ਹਲ ਤਾਂ ਮੇਰਾ ਸਾਲਾ ਤੈਨੂੰ ਮੈਂ ਕਹਿਣਾ ਵੀ ਦਾਜ ਚ ਕਾਰ ਮੰਗ ਉਹਨਾਂ ਤੋਂ, ਪਹਿਲੀ ਥੱਲੇ ਲੱਗੀ ਜਾਣਾ ਤੂੰ। ਮੈਂ ਧਰਦਾ ਪਰੇ ਚੱਕ ਕੇ, ਕਿੱਥੇ ਲੋਟ ਆਉ।
ਕੀ ਕਰੀਏ ਬਾਪੂ ਦਾ ਯਾਰ, ਬਾਪੂ ਦਾ ਪਤੰਦਰ ਜਮੀ ਨਹੀਂ ਸੁਭਾਅ ਬਦਲਦਾ, ਜਮੀ ਨਹੀਂ ਫਣ ਸੱਟਦਾ ਵੀ ਹੁਣ ਜ਼ਮਾਨਾ ਬਦਲ ਗਿਆ, ਤੂੰ ਜ਼ਮਾਨੇ ਦੇ ਹਿਸਾਬ ਨਾਲ ਚੱਲ ਪਾ। ਹਲੇ ਉੱਤੋਂ ਐਂ ਕਹਿੰਦਾ ਗਾ, ਮੈਂ ਜ਼ਮਾਨੇ ਦੇ ਹਿਸਾਬ ਨਾਲ ਨਹੀਂ ਚੱਲਦਾ, ਤੁਸੀਂ ਮੇਰੇ ਹਿਸਾਬ ਨਾਲ ਚੱਲੋ। ਇਹ ਮੇਰੇ ਮਾਲਕਾ, ਇਹਨੂੰ ਮਾੜੀ ਮੋਟੀ ਅਕਲ ਆ ਜੇ, ਘਰ ਬਸਦਾ ਰਹਿ ਜੂਗਾ।
ਉਹ ਭਾਈ ਤੂੰ ਪਹਿਲਾਂ ਗੋਹਾ ਸੁੱਟ ਦਿੰਦੀ।
ਬਾਪੂ ਜੀ, ਮੈਂ ਝਾੜੂ ਲਾਉਣ ਲੱਗੀ ਪਹਿਲਾਂ, ਗੋਹਾ ਵੀ ਸਿੱਟੂੰਗੀ ਮਗਰੋਂ।
ਉਹ ਦੋ ਦਿਨਾਂ ਦਾ ਪਿਆ, ਪਹਿਲਾਂ ਗੋਹਾ ਸਿੱਟ ਭਾਈ।
ਕੋਈ ਨਾ ਬਾਪੂ ਜੀ, ਸਿੱਟ ਦਿੰਨੀ ਹੈਗੀ, ਸੰਭਰ ਤਾਂ ਲੈਣ ਦੋ।
ਕੋਈ ਨਾ ਨਹੀਂ, ਉਹ ਨਹੀਂ ਕੋਈ ਨਾ ਨਹੀਂ, ਜਿਹੜੀ ਗੱਲ ਮੈਂ ਕਹੀ ਨਾ ਉਹੀ ਹੋਊਗੀ। ਜਾਂ ਤੂੰ ਗੋਹਾ ਸਿੱਟ ਪਹਿਲਾਂ।
ਬਾਪੂ, ਤੁਹਾਡੀ ਅੜੀਆਂ ਨਾਲ ਕੁਝ ਨਹੀਂ ਹੁੰਦਾ, ਜੇ ਐਂ ਅੜੀ ਕਰੋਗੇ ਫਿਰ ਮੈਂ ਕਰਦੀ ਵੀ ਨਹੀਂ ਹੈਗੀ।
ਇਹ ਤਾਂ ਕਰਨਾ ਪਊ ਭਾਈ, ਸਾਰਾ ਕੁਝ ਮੇਰੇ ਨਾਂ ਹੈ, ਕੋਠੀ ਜ਼ਮੀਨ। ਇਹ ਜੇ ਹਾਲ ਲੱਸਣ ਨਾ ਤੁਹਾਡੇ ਤਾਂ ਘਰੋਂ ਨਿਕਲ ਜਾਓ, ਜਾਂ ਵਗ ਜਾਓ।
ਕਿਉਂ, ਅਸੀਂ ਕਿਉਂ ਨਿਕਲੀਏ? ਵਿਆਹ ਕੇ ਆਈ ਹਾਂ ਮੈਂ ਇੱਥੇ, ਮੈਂ ਕਿਹੜਾ ਨਿਕਲ ਕੇ ਆਈ ਹਾਂ ਜਿਹੜਾ ਘਰੋਂ ਨਿਕਲੀਏ?
ਜਾਂ ਜਿਹਨੂੰ ਵਿਆਹ ਕੇ ਲਿਆਇਆ ਨਾ ਉਹਨੂੰ ਵੀ ਨਾਲ ਹੀ ਲੈ ਜਾ, ਜਾਂ ਵਗ ਜਾਓ, ਨਿਕਲੋ ਘਰੋਂ, ਚਲੋ ਭਾਜੋ ਇੱਥੋਂ, ਇੱਥੇ ਤਾਂ ਮੇਰੀ ਚੱਲੂ।
ਉਹਦੇ ਦੀ ਉਹਦੇ ਤੁਸੀਂ ਕੱਪੜੇ ਧੋਣ ਪਿੱਛੇ ਬੋਲੀ ਗਏ, ਮਸ਼ੀਨ ਪਿੱਛੇ, ਮਸ਼ੀਨ ਕੀ ਦੇਖਣ ਨੂੰ ਲਿਆਂਦੀ ਹੈਗੀ?
ਮੈਂ ਤੈਨੂੰ ਭਾਈ ਇੱਕ ਵਾਰੀ ਕਹਿਤਾ, ਇਹ ਘਰੇ ਮੇਰੀ ਚੱਲੂਗੀ, ਸਾਰਾ ਕੁਝ ਮੇਰੇ ਨਾਂ ਹੈ। ਜਾਓ ਨਿਕਲੋ ਘਰੋਂ, ਨਾਲ ਹੀ ਉਹਨੂੰ ਲੈ ਜਾ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ।
ਐਂ ਕੋਈ ਜਾਂਦੇ ਨਹੀਂ ਬਾਪੂ, ਅਸੀਂ ਕਿਸੇ ਗੱਲ ਨਾਲ ਹੀ ਜਾਵਾਂਗੇ।
ਜਦੋਂ ਭਾਈ ਤੁਹਾਨੂੰ ਮੈਂ ਧੱਕੇ ਮਾਰ ਕੇ ਘਰੋਂ ਕੱਢਿਆ ਦੋਨਾਂ ਨੂੰ, ਫੇਰ ਵੀ ਜਾਉਂਗੀ, ਜੇ ਆਪਦੀ ਆਪ ਹੀ ਵਗ ਜਾਓ ਚੰਗੇ ਰਹੋਗੇ।
ਨਾ ਧੱਕੇ ਮਾਰਨ ਵਾਲੀ ਕਿਹੜੀ ਗੱਲ ਹੈ ਬਾਪੂ, ਅਸੀਂ ਆਪ ਹੀ ਵਗ ਜਾਂਦੇ ਹਾਂ। ਨਾਲੇ ਉਹ ਤੁਹਾਡਾ ਮੁੰਡਾ, ਉਹਨੂੰ ਤੁਸੀਂ ਰੱਖੋ, ਮੈਂ ਕਿਉਂ ਲੈ ਕੇ ਜਾਵਾਂ ਨਾਲ? ਮੇਰੇ ਮਾਪਿਓ ਮੈਨੂੰ ਰੱਖ ਲੈਣਗੇ, ਤੁਸੀਂ ਆਪਦੇ ਨੂੰ ਰੱਖ ਲਓ।
ਜਾ ਜਾ ਵਗ ਜਾ ਵਗ ਜਾ। ਲਿਆਇਆ ਵਿਆਹ ਕਰਾ ਲਿਆ, ਬੋਲਦੀ ਦੇਖ ਕੇ ਮੈਂ ਇੱਥੇ ਮੈਂ ਐਂ ਬੋਲਣ ਦਊਂ।
ਉਹ ਤੈਨੂੰ ਕੀ ਹੋ ਗਿਆ ਲਖਵੀਰ, ਤੂੰ ਕਿੱਧਰ ਕੱਟ ਚੱਕੀ ਆ?
ਮੈਂ ਤਾਂ ਜਾਨੀ ਆ ਆਪਦੇ ਪੇਕੇ।
ਕਿਉਂ, ਕਾਹਤੋਂ ਜਾਨੀ ਆ, ਕੀ ਗੱਲ ਹੋ ਗਈ?
ਬਸ ਜਾਨੀ ਆ, ਜਾਨੀ ਆ ਤਾਂ ਮਤਲਬ ਜਾਨੀ ਆ।
ਲੈ ਕੋਈ ਗੱਲ ਵੀ ਤਾਂ ਹੋਈ ਹੋਣੀ, ਕਹਿੰਦੀ ਮੈਂ ਜਾਨੀ ਆ।
ਗੱਲ ਕੀ ਹੋਣੀ ਆ, ਤੁਹਾਡਾ ਬਾਪੂ ਰੋਜ਼ ਨਾ ਨਿੱਤ ਨਵਾਂ ਕੋਈ ਪੰਗਾ ਛੇੜ ਕੇ ਬਹਿ ਜਾਂਦਾ ਗਾ। ਉਹਦੇ ਮਸ਼ੀਨ ਪਿੱਛੇ ਬੋਲੀ ਗਿਆ, ਅੱਜ ਪਸ਼ੂਆਂ ਤੇ ਕੰਮ ਕਰੀ ਜਾਂਦੀ ਸੀ, ਉੱਥੇ ਬੋਲਣ ਲੱਗ ਗਿਆ ਜਾ ਕੇ, ਪਹਿਲਾਂ ਆਹ ਕਰ ਲਓ, ਪਹਿਲਾਂ ਉਹ ਕਰ ਲਓ।
ਉਹ ਚੱਲ ਕੋਈ ਗੱਲ ਨਹੀਂ, ਉਹਦਾ ਸੁਭਾਅ ਹੀ ਇਹ ਜਿਹਾ, ਉਹ ਤਾਂ ਪਹਿਲੇ ਦਿਨੋਂ ਪਹਿਲਾਂ ਬੇਬੇ ਨਾਲ ਵੀ ਐਂ ਕਰਦਾ ਆਇਆਗਾ, ਫੇਰ ਕੀ ਹੋ ਗਿਆ? ਐਂ ਥੋੜੀ ਹੁੰਦਾ ਹੈਗਾ ਵੀ ਮੈਂ ਪੇਕੇ ਜਾਨੀ ਆ।
ਕਿਉਂ ਜਾਵਾਂ ਨਾ? ਇੰਨਾ ਕੁਝ ਬੋਲੇ ਨੇ, ਅਕੇ ਚੁੱਪ ਕਰਕੇ ਵਗ ਜਾਓ, ਨਹੀਂ ਮੈਂ ਕੱਢੂੰਗਾ ਧੱਕੇ ਮਾਰ ਮਾਰ ਕੇ। ਉਹ ਤਾਂ ਐਂ ਵੀ ਕਹਿੰਦਾ ਸੀ ਵੀ ਮੇਰੇ ਮੁੰਡੇ ਨੂੰ ਵੀ ਨਾਲ ਹੀ ਲੈ ਜਾ। ਮੈਂ ਤੁਹਾਨੂੰ ਕਿਉਂ ਨਾਲ ਲੈ ਕੇ ਜਾਵਾਂ? ਤੁਸੀਂ ਆਪਦੇ ਘਰੇ ਰਹੋ, ਮੈਂ ਆਪਦੇ ਘਰੇ ਚੱਲੀ ਆ।
ਉਹ ਚੱਲ ਕੋਈ ਗੱਲ ਨਹੀਂ, ਜੇ ਬਾਪੂ ਨੇ ਕਹਿਤਾ ਕੋਈ ਗੱਲ ਨਹੀਂ, ਆਪਾਂ ਭੂਆ ਵਰਗਿਆਂ ਨੂੰ ਸੱਦ ਲੈਂਦੇ ਆ, ਸੱਦ ਕੇ ਗੱਲ ਕਰ ਲਾਂਗੇ ਉਹਨਾਂ ਨਾਲ।
ਨਹੀਂ ਜੀ, ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਮੇਰੀ ਕਿਹੜਾ ਇੱਜ਼ਤ ਨਹੀਂ ਹੈਗੀ? ਜਿਹੜਾ ਕੁਝ ਮੂੰਹ 'ਚ ਆਉਂਦਾ ਉਹੀ ਬੋਲੀ ਜਾਂਦੇ ਰਹਿੰਦੇ ਨੇ। ਗੱਲ ਹੈ ਕੋਈ? ਤੁਸੀਂ ਝੱਲਦੇ ਹੋਵੋਗੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਨਹੀਂ ਝੱਲਦੀ ਹੈਗੀ ਕਿਸੇ ਦੀ। ਮੈਂ ਕੰਮ ਕਰਦੀ ਸੀ ਤਾਂ ਆਪਦਾ ਆਪ ਕਰ ਲੈਂਦੀ, ਵਿੱਚ ਆ ਕੇ ਫਾਨੇ ਲੈਣ ਦੀ ਕੀ ਲੋੜ ਸੀ? ਪਹਿਲਾਂ ਗੋਹਾ ਚੱਕ ਲਓ, ਝਾੜੂ ਫੇਰ ਲਾ ਲਿਓ। ਵੀ ਤੁਸੀਂ ਬੁੜੀਆਂ ਦੇ ਕੰਮਾਂ ਤੋਂ ਕੀ ਲੈਣਾ, ਹਰ ਗੱਲ 'ਚ ਫਾਨਾ ਅੜਾ ਕੇ ਬਹਿ ਜਾਂਦੇ ਨੇ। ਮੈਂ ਤਾਂ ਜਾਨੀ ਆ।
ਉਹ ਕੋਈ ਗੱਲ ਨਹੀਂ, ਮੇਰੀ ਗੱਲ ਤਾਂ ਸੁਣ ਲੈ ਲਖਵੀਰਾ, ਓਏ ਖੜਤਾ ਜਾ ਯਾਰ। ਚੱਲ ਕੋਈ ਨੀ, ਮੈਂ ਬੇਬੇ ਨਾਲ ਕਰਦਾ ਗੱਲ। ਬੇਬੇ ਨੀ ਬੇਬੇ,
ਕੀ ਆ ਪੁੱਤ?
ਬੇਬੇ ਬਾਪੂ ਦੀ ਕਰਤੂਤ ਦੇਖ ਲਾ, ਅੱਜ ਲਖਵੀਰ ਨੂੰ ਸੌ ਸੌ ਕੁਛ ਬੋਲਿਆ, ਉਹ ਚੱਕ ਕੇ ਕੱਪੜੇ ਆਪਦੇ ਪੇਕੀ ਬਾਗੀ।
ਕੀ ਪੇਕੀ ਵਾਗੀ ਆਪਦੇ?
ਹੋਰ ਬੇਬੇ।
ਕੀ ਹੋ ਗਿਆ ਇਹ ਜਿਹਾ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਅੰਦਰ ਫਿਰਦੀ ਸੀ ਪੁੱਤ, ਉਹਦੇ ਬਾਰੇ ਮੈਨੂੰ ਤਾਂ ਭੋਰੀ ਪਤਾ ਨਹੀਂ ਲੱਗਿਆ।
ਜਦੋਂ ਬੇਬੇ ਉਹ ਚੰਗਾ ਭਲਾ ਕੰਮ ਕਰੀ ਜਾਂਦੀ ਸੀ, ਉਹਨੂੰ ਪਤਾਗਾ ਵੀ ਮੈਂ ਇਹ ਕੰਮ ਕਰਨਾਗਾ। ਬਾਪੂ ਉਹਨੂੰ ਕਹਿੰਦਾ ਪਹਿਲਾਂ ਮਾਂਜਾ ਨਾ ਮਾਰ, ਪਹਿਲਾਂ ਕਹਿੰਦਾ ਗੋਹਾ ਸੱਟ।
ਤੇ ਪੁੱਤ ਕੀ ਕਰ ਸਕਦੇ ਆ, ਕੀ ਕਰਨਾ ਉਹਨੇ ਬੁੜੀਆਂ ਦੀਆਂ ਗੱਲਾਂ 'ਚ ਹਿੱਸਾ ਲੈ ਕੇ ਊਂ ਹੀ ਵਿੱਚ ਫਾਨੇ ਡਾਈ ਜਾਂਦਾ ਹੈਗਾ। ਨਾਲੇ ਪੁੱਤ ਮੈਂ ਲਖਵੀਰ ਨੂੰ ਸਮਝਾਇਆ ਸੀ ਵੀ ਤੇਰੇ ਬਾਪੂ ਦਾ ਸੁਭਾਅ ਅੜਬ ਹੈ ਪੁੱਤ, ਤੂੰ ਮਾੜਾ ਜਿਹਾ ਝੱਲੀ ਇਹਦੀਆਂ ਗੱਲਾਂ, ਵੀ ਮੇਰੇ ਨਾਲ ਵੀ ਇਹੀ ਕੁਛ ਕਰਦਾ ਆਇਆ ਤਾਂ।
ਬੇਬੇ ਅੜਬ ਤਾਂ ਹੈਗਾ, ਆਪਾਂ ਨੂੰ ਤਾਂ ਪਤਾ, ਉਹਨੂੰ ਬਗਾਨੀ ਧੀ ਨੂੰ ਤਾਂ ਨਹੀਂ ਪਤਾ। ਉਹਨੂੰ ਕਹਿੰਦਾ ਜੇ ਮੇਰੇ ਹਿਸਾਬ ਨਾਲ ਨਹੀਂ ਚੱਲਣਾ, ਕਹਿੰਦਾ ਮੇਰੇ ਘਰੋਂ ਨਿਕਲ ਜਾਓ, ਕਹਿੰਦਾ ਜੇ ਆਪ ਤੋਂ ਨਾ ਨਿਕਲੇ ਮੈਂ ਧੱਕੇ ਮਾਰ ਕੇ ਬਾਹਰੇ ਕੱਢੂੰਗਾ। ਇਹ ਕਹਿਣ ਦਾ ਉਹਦਾ ਹੱਕ ਬਣਦਾਗਾ ਬੇਬੇ?
ਚੱਲ ਪੁੱਤ ਉਹ ਤਾਂ ਜਿਹੋ ਜਿਹਾ ਹੈਗਾ ਹੈਗਾ, ਮੈਂ ਤੈਨੂੰ ਐਂ ਕਹਿਨੀ ਆ, ਹਜੇ ਕਿਹੜਾ ਕੋਈ ਬੱਸ ਆਈ ਆ, ਲਖਵੀਰ ਨੂੰ ਤੂੰ ਮੋੜ ਲਿਆ, ਆਪਣੀ ਸ਼ਰੀਕੇ 'ਚ ਇੱਜ਼ਤ ਨਹੀਂ ਰਹਿਣੀ, ਸ਼ਰੀਕੇ 'ਚ ਪੱਟੀ ਮੇਸ ਹੋ ਜੂ ਆਪਣੀ ਤਾਂ।
ਦੇਖ ਲੈਣਾ ਬੇਬੇ, ਜੇ ਨਾ ਚੜੀ ਹੋਈ ਬੱਸ ਮੋੜ ਲਿਆਉਂਗਾ। ਮੈਂ ਤਾਂ ਬਥੇਰੀਆਂ ਮਿੰਨਤਾਂ ਕਰੀਆਂ ਸੀ ਉਹਦੀਆਂ, ਮੇਰੀ ਤਾਂ ਉਹਨੇ ਇੱਕ ਨਹੀਂ ਮੰਨੀ, ਕਹਿੰਦੀ ਮੈਂ ਤਾਂ ਜਾਨੀ ਆ, ਮੈਥੋਂ ਨਹੀਂ ਬੇਇੱਜ਼ਤੀ ਕਰਾਈ ਜਾਂਦੀ।
ਚੱਲ ਪੁੱਤ ਉਹ ਵੀ ਗੁੱਸਾ ਤਾਂ ਆਉਂਦਾ ਹੀ ਹੈ ਜਦੋਂ ਇੰਨਾ ਕੁਛ ਪੁੱਠਾ ਸਿੱਧਾ ਬੋਲਿਆ ਗਿਆ, ਗੁੱਸਾ ਤਾਂ ਚੜਦਾ ਹੀ ਹੈ ਨਾ ਫਿਰ। ਨਾਲੇ ਸਾਰਾ ਦਿਨ ਕੰਮ ਕਰਦੀ ਆ, ਨਾਲੇ ਉਹਦੀਆਂ ਗੱਲਾਂ ਸੁਣਦੀ ਆ। ਚੱਲ ਤੂੰ ਮੇਰੀ ਗੱਲ ਸੁਣ, ਬਾਹਲੀਆਂ ਗੱਲਾਂ ਜਿਹੀਆਂ ਨਾ ਕਰ, ਜਾਂ ਮੋੜ ਕੇ ਲਿਆ ਉਹਨੂੰ ਭੱਜ ਕੇ।
ਲਿਆਉਣਾ ਗਾ।
ਲੈ ਦੇਖ ਲੈ, ਜਮੀ ਸੰਗ ਨਹੀਂ ਆਉਂਦੀ, ਧੌਲੀ ਦਾੜੀ ਹੋ ਰਹੀ ਹੈ ਵੀ ਤੈਂ ਕੀ ਲੈਣਾ ਹੈ, ਕਰ ਲੈਣ ਦੇ ਇਹਨਾਂ ਨੂੰ ਆਪਦਾ ਟਾਈਮ ਪਾਸ। ਮਸਾਂ ਤਾਂ ਜਵਾਕ ਦਾ ਘਰ ਬੰਨਿਆ ਸੀਗਾ, ਇਹ ਨਹੀਂ ਬੰਨਣ ਦਿੰਦਾ, ਪਰ ਇਹ ਤਾਂ ਉਜਾੜ ਕੇ ਛੱਡੂ।
ਮੈਨੂੰ ਤਾਂ ਲੱਗਦਾ ਯਾਰ ਆਹ ਲੰਘੀ ਝਨੀਰ ਬੱਸ ਚੜ ਗਈ ਤੇ ਹੋ ਯਾਰ। ਬਾਪੂ ਵੀ ਪਤੰਦਰ ਬਾਹਲਾ ਕੱਬਾ ਗਾ, ਵੀ ਹੁਣ ਤੈਨੂੰ ਕੀ ਮਿਲ ਗਿਆ, ਮੇਰਾ ਤਾਂ ਘਰ ਉੱਜੜ ਗਿਆ। ਇਹਦਾ ਤਾਂ ਕੋਈ ਨਾ ਕੋਈ ਹੱਲ ਕਰਨਾ ਪਊਗਾ। ਐਂ ਕਰਦਾ ਯਾਰ, ਸਰਪੰਚ ਕੋਲੇ ਜਾ ਆਉਣਾਗਾ। ਭੂਆ ਨੂੰ ਸੱਦਣ ਦਾ ਤਾਂ ਇਹਨੇ ਮੌਕਾ ਹੀ ਨਹੀਂ ਦਿੱਤਾ। ਜੇ ਬਾਹਲਾ ਰੌਲਾ ਪਾਵਾਂਗੇ ਪਿੰਡ 'ਚ ਐਵੇਂ ਬਦਨਾਮੀ ਹੋਊਗੀ। ਬੇਬੇ ਦੀ ਗੱਲ ਵੀ ਸਹੀ ਆ। ਚੱਲ ਕਰਾਂ ਸਰਪੰਚ ਨਾਲ ਗੱਲ ਕਰਕੇ ਆਉਣਾਗਾ।
ਹਾਂ ਵੀ ਬਿੰਦਰਾ, ਦੱਸ ਕੀ ਗੱਲ ਹੈਗੀ?
ਉਹ ਕੀ ਦੱਸਾਂ ਸਰਪੰਚ ਸਾਹਿਬ ਤੁਹਾਨੂੰ, ਤੁਹਾਨੂੰ ਪਤਾ ਹੀ ਆ ਮੇਰੇ ਬਾਪੂ ਦਾ ਸੁਭਾਅ ਕਿਹੇ ਜਿਹਾ। ਉਹਨੇ ਅੱਜ ਮੇਰੇ ਘਰ ਵਾਲੀ ਘਰੋਂ ਕੱਢਤੀ।
ਅੱਛਾ, ਘਰੋਂ ਕੱਢਤੀ?
ਹੋਰ ਘਰੋਂ ਕੱਢਤੀ ਜੀ, ਹੈਂਕੜ ਦਿਖਾਉਂਦਾਗਾ, ਕਹਿੰਦਾ ਸਾਰਾ ਕੁਝ ਮੇਰੇ ਨਾਂ ਗਾ, ਕਹਿੰਦਾ ਮੇਰੇ ਘਰੋਂ ਨਿਕਲ ਜੋ। ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਤੂੰ ਵੀ ਨਿਕਲ ਜਾ।
ਓਹੋ ਬਿੰਦਰਾ, ਤੂੰ ਘਬਰਾ ਨਾ, ਸਾਰਾ ਕੁਝ ਉਹਦੇ ਨਾਲ ਕਿੱਥੋਂ ਐ? ਜਦੋਂ ਤੁਹਾਡੀ ਲੜਾਈ ਹੋਈ ਐ ਤੇਰੇ ਚਾਚੇ ਕਿਆਂ ਨਾਲ, ਉਦੋਂ ਮੈਂ ਤੇਰੇ ਪਾਪੇ ਦੇ ਨਾਲ ਗਿਆ ਸੀਗਾ। ਅੱਧਾ ਵਾਹਣ ਤਾਂ ਤੇਰੇ ਨਾਂ ਕਰਾਤਾ ਤੇ ਬਾਕੀ ਤਿੰਨ ਹਿੱਸੇ ਨੇਗੇ, ਇੱਕ ਤੇਰੀ ਮਾਂ ਦੇ ਨਾਂ, ਇੱਕ ਤੇਰੇ ਪਿਓ ਦੇ ਨਾਂ, ਤੇ ਘਰ ਹੈ ਜਿਹੜਾ ਉਹ ਤੇਰੇ ਨਾਂ ਗਾ। ਤੂੰ ਇੰਨਾ ਨਾ ਡਰ, ਕੋਈ ਗੱਲ ਨਹੀਂ। ਇੱਕ ਵਾਰੀ ਮੈਂ ਉਹਨੂੰ ਸਮਝਾ ਕੇ ਦੇਖ ਲੂੰ, ਪਰ ਉਹ ਸਮਝਣ ਵਾਲਾ ਬੰਦਾ ਨਹੀਂ ਹੈਗਾ ਤੇਰਾ ਪਿਓ, ਮੈਨੂੰ ਪਤਾ ਹੈ, ਉਹ ਅੜਬ ਸੁਭਾਅ ਦਾ ਹੈਗਾ। ਜੇ ਉਹ ਨਾ ਹਿਸਾਬ ਚ ਆਇਆ, ਅਸੀਂ ਸਮਝਾ ਦਾਂਗੇ, ਕੋਈ ਗੱਲ ਨਹੀਂ, ਮੈਂ ਸਮਝਾ ਦੂੰਗਾ। ਫਿਰ ਤੁਸੀਂ ਆਪਦਾ ਉਹਦੇ ਨਾਲ ਸਿੱਧੇ ਹੋ ਜਿਓ।
ਸਮਝਦਾ ਨਹੀਂ ਹੈਗਾ ਸਰਪੰਚ ਸਾਹਿਬ, ਤੁਹਾਨੂੰ ਪਤਾ ਹੀ ਆ, ਉਹ ਤਾਂ ਪਹਿਲੇ ਦਿਨ ਹੀ ਹੈਂਕੜ ਦਿਖਾਉਂਦਾ ਗਾ।
ਉਹ ਹੈਂਕੜ ਤਾਂ ਦਿਖਾਉਂਦਾ ਹੈ, ਫਿਰ ਤੁਸੀਂ ਉਹਦੇ ਨਾਲ ਸਿੱਧੇ ਹੋ ਜਾਓ। ਤੂੰ ਆਪਦੀ ਘਰ ਵਾਲੀ ਨੂੰ ਸੱਦ, ਘਰ ਤਾਂ ਤੁਹਾਡੇ ਨਾਮ ਹੈ।
ਇਹ ਤਾਂ ਗੱਲ ਸਰਪੰਚ ਸਾਹਿਬ ਤੁਸੀਂ ਮੈਨੂੰ ਵਧੀਆ ਦੱਸਤੀ, ਸਾਨੂੰ ਤਾਂ ਉਹ ਹੀ ਡਰਾਈ ਗਿਆ, ਕਹਿੰਦਾ ਮੇਰੇ ਨਾਂ ਹੈਗਾ ਸਾਰਾ ਕੁਝ। ਚੱਲ ਕੋਈ ਗੱਲ ਨਹੀਂ ਜੀ, ਮੈਂ ਅੱਜ ਹੀ ਫੋਨ ਕਰ ਦਾਂਗਾ ਲਖਵੀਰ ਨੂੰ ਵੀ ਤੂੰ ਆ ਜਾ। ਇਹ ਤਾਂ ਆਪਾਂ ਨੂੰ ਕੌਣਾ ਘਰੋਂ ਕੱਢਣ ਵਾਲਾ, ਆਪਾਂ ਇਹਨੂੰ ਘਰੋਂ ਕੱਢਦੇ ਆਂ, ਫੇਰ ਇਹਨੂੰ ਅਕਲ ਟਿਕਾਣੇ ਆਊਗੀ।
ਉਹ ਨਹੀਂ ਨਹੀਂ ਬਿੰਦਰਾ, ਘਰੋਂ ਨਾ ਕੱਢੀ, ਫਿਰ ਵੀ ਤੇਰਾ ਪਿਓ ਆ ਆਖਰ ਨੂੰ। ਕੋਈ ਗੱਲ ਨਹੀਂ, ਲੜਾਈਆਂ ਹੁੰਦੀਆਂ ਰਹਿੰਦੀਆਂ ਨੇ, ਤੁਸੀਂ ਉਹਨਾਂ ਨੂੰ ਸਮਝਾ ਲਓ। ਤੂੰ ਜਦੋਂ ਉਹਨੂੰ ਦੱਸੇਂਗਾ ਵੀ ਮੈਨੂੰ ਪਤਾ ਲੱਗ ਗਿਆ ਵੀ ਮੇਰੇ ਨਾਂ ਭਾਈ ਘਰ, ਉਹ ਆਪ ਹੀ ਢੇਲੇ ਪੈ ਜਾਊਗਾ। ਕੋਈ ਗੱਲ ਨਹੀਂ, ਆਂਢ ਗੁਆਂਢ 'ਚ ਬੁਰਾ ਲੱਗਦਾ ਹੈ ਜੇ ਪਿਓ ਨੂੰ ਘਰੋਂ ਕੱਢੇਗਾ। ਕੋਈ ਗੱਲ ਨਹੀਂ, ਤੂੰ ਸੱਦ ਆਪਦੀ ਘਰ ਵਾਲੀ ਨੂੰ, ਫਿਰ ਦੇਖਦੇ ਹਾਂ ਕੀ ਬਣਦਾ ਗਾ।
ਚੱਲ ਕੋਈ ਗੱਲ ਨਹੀਂ ਸਰਪੰਚ ਸਾਹਿਬ, ਧੰਨਵਾਦ ਜੀ ਤੁਹਾਡਾ ਜਿਹੜਾ ਤੁਸੀਂ ਮੈਨੂੰ ਇਹ ਗੱਲ ਦੱਸਤੀ। ਮੇਰਾ ਤਾਂ ਘਰ ਬਸਦਿਆਂ 'ਚ ਰਹਿ ਗਿਆ, ਨਹੀਂ ਮੇਰਾ ਤਾਂ ਘਰ ਹੀ ਉੱਜੜ ਗਿਆ ਸੀਗਾ।
ਹਾਂ ਹਾਂ, ਕੋਈ ਗੱਲ ਨਹੀਂ ਬਿੰਦਰਾ, ਜੇ ਹੋਰ ਲੋੜ ਹੋਈ ਕੋਈ ਗੱਲ ਨਹੀਂ, ਮੈਨੂੰ ਸੱਦ ਲਈ, ਮੈਂ ਆ ਜਾਊਂਗਾ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ ਜੀ, ਠੀਕ ਆ ਜੀ।
ਹਾਂ ਠੀਕ ਹੈ।
ਆ ਜਾ ਆ ਜਾ, ਸਰਪੰਚ ਸਾਹਿਬ ਘਰੇ ਹੀ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਭਾਈ ਅਵਤਾਰ।
ਸਰਪੰਚ ਸਾਹਿਬ, ਅਸੀਂ ਤਾਂ ਤੁਹਾਡੇ ਕੋਲੇ ਆਏ ਸੀਗੇ ਜੀ, ਮੇਰੇ ਨੂੰਹ ਨੇ ਤੇ ਪੁੱਤ ਨੇ ਮੈਨੂੰ ਘਰੋਂ ਕੱਢਤਾ।
ਅੱਛਾ, ਅੱਜ ਤੈਨੂੰ ਘਰੋਂ ਕੱਢਤਾ। ਉਹ ਦਿਨ ਯਾਦ ਹੈ ਜਦੋਂ ਮੈਂ ਤੇਰੇ ਕੋਲ ਗਿਆ ਸੀਗਾ ਵੀ ਤੂੰ ਆਪਦੀ ਨੂੰਹ ਨੂੰ ਘਰੋਂ ਨਾ ਕੱਢ, ਤੂੰ ਉਦੋਂ ਮੇਰੀ ਕੋਈ ਗੱਲ ਸੁਣੀ ਸੀਗੀ? ਤੇਰੇ ਪੁੱਤ ਨੂੰ ਮੈਂ ਹੀ ਸਮਝਾ ਕੇ ਤੋਰਿਆ ਸੀ ਵੀ ਉਹਦੇ ਨਾਂ ਭਾਈ ਸਾਰਾ ਕੁਝ, ਵੀ ਤੇਰੇ ਨਾਂ ਹੀ ਹੈ ਸਾਰਾ ਕੁਝ, ਤੂੰ ਆਪਦੇ ਪਿਓ ਤੋਂ ਡਰਨਾ।
ਸਰਪੰਚ ਸਾਹਿਬ, ਮੈਂ ਹੁਣ ਤੁਹਾਡੇ ਸਾਹਮਣੇ ਬੇਨਤੀ ਕਰਦਾ ਹੱਥ ਜੋੜ ਕੇ, ਮੈਨੂੰ ਘਰੇ ਬਹਾ ਦਿਓ।
ਘਰੇ ਤਾਂ ਤੈਨੂੰ ਬਹਾ ਦਾਂਗੇ, ਕੋਈ ਗੱਲ ਨਹੀਂ, ਮੈਂ ਤਾਂ ਬਹਾਉਣ ਵਾਲਾ ਕੌਣ ਹੈਗਾ, ਤੂੰ ਉਦੋਂ ਸੋਚਣਾ ਸੀਗਾ।
ਚਲੋ ਸਰਪੰਚ ਸਾਹਿਬ, ਜੇ ਮੈਂ ਕਸੂਰ ਕੀਤਾ, ਇਹਦਾ ਤਾਂ ਕਸੂਰ ਨਹੀਂ ਹੈਗਾ।
ਸਰਪੰਚ ਸਾਹਿਬ, ਮੇਰਾ ਤਾਂ ਕੋਈ ਕਸੂਰ ਨਹੀਂ ਜੀ, ਮੈਂ ਤਾਂ ਉਹਦੇ ਨਾਲ ਕੰਮ ਧੰਦਾ ਆਪ ਕਰਾਉਂਦੀ ਸੀ, ਉਹ ਮਿੱਠਾ ਸਿੱਧਾ ਬੋਲਦੀ ਨਹੀਂ ਸੀ।
ਇਹਦਾ ਤਾਂ ਕੋਈ ਕਸੂਰ ਨਹੀਂ ਸੀ, ਤੇਰੇ ਕਰਕੇ ਇਹ ਵੀ ਦਰ ਦਰ ਠੋਕਰਾਂ ਖਾਂਦੀ ਫਿਰਦੀ ਐ ਹੁਣ। ਤੂੰ ਮਾੜਾ ਜਿਹਾ ਤਾਂ ਸੋਚ ਲੈਂਦਾ।
ਸਰਪੰਚ ਸਾਹਿਬ, ਮੈਂ ਤਾਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਕੀਤੀ ਸੀ ਵੀ ਜੇ ਮੈਥੋਂ ਕੁਛ ਹੋ ਗਿਆ ਮੈਨੂੰ ਘਰੋਂ ਨਾ ਕੱਢੋ, ਪਰ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ। ਮੇਰੀ ਨੂੰਹ ਨੇ ਪਤਾ ਨਹੀਂ ਕਿਹਨੇ ਕੁਛ ਕਿਹਾ, ਉਹ ਜਦੋਂ ਦੀ ਪੇਕਿਆਂ ਤੋਂ ਆਈ ਹੈ, ਬਸ ਉਹਨੇ ਧੱਕੇ ਮਾਰ ਕੇ ਸਾਨੂੰ ਦੋਨੇ ਜੀਆਂ ਨੂੰ ਘਰੋਂ ਕੱਢਤਾ।
ਓਏ ਉਹਨੇ ਤਾਂ ਬਾਹਰ ਕੱਢਣਾ ਹੀ ਸੀ, ਤੂੰ ਸਾਰੀ ਉਮਰ ਦਾ ਆਕੜ ਕਰਦਾ ਹੋਣਾ, ਤੈਨੂੰ ਪਤਾ ਇਸ ਗੱਲ ਦਾ। ਜਦੋਂ ਨੂੰਹ ਪੁੱਤ ਜਵਾਨ ਹੋ ਜਾਣ, ਜਦੋਂ ਤੇਰਾ ਮੁੰਡਾ ਹੀ ਵਿਆਹਿਆ ਗਿਆ, ਉਹ ਨੂੰਹ ਵਾਲਾ ਹੋ ਗਿਆ ਤੂੰ ਹੁਣ। ਤੂੰ ਕਦੇ ਤਾਂ ਸੋਚਣਾ ਸੀਗਾ ਵੀ ਹੁਣ ਮੈਂ ਆਕੜ ਢੈਲੇ ਕਰ ਲਾਂ ਆਪਦੀ। ਤੂੰ ਤਾਂ ਉਹੀ ਕੁਛ ਕਰੀ ਜਾਂਦਾ ਸੀ। ਤੈਨੂੰ ਜਿੱਦੇ ਮੈਂ ਸਮਝਾਉਣ ਗਿਆ, ਉਹਦੇ ਤੂੰ ਮੈਨੂੰ ਕੁਛ ਕੀ ਕੀ ਕੁਛ ਬੋਲਿਆ ਹੈ, ਯਾਦ ਹੈ ਤੈਨੂੰ ਉਹ ਗੱਲ?
ਸਰਪੰਚ ਸਾਹਿਬ, ਮੈਂ ਤਾਂ ਤੁਹਾਨੂੰ ਬਹੁਤ ਘੱਟ ਕਰਦੀ ਸੀ ਜੀ, ਨਾਲੇ ਮੈਂ ਉਹਨੂੰ ਬਹੁਤ ਸਮਝਾਇਆ ਸੀ, ਮੁੰਡਾ ਵੀ ਸਾਡੀ ਕੋਈ ਗੱਲ ਨਹੀਂ ਸਮਝਦਾ।
ਇਹ ਤਾਂ ਮਿਲਣਾ ਹੀ ਸੀਗਾ।
ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਘਰੇ ਬਹਿ ਕਰ ਦਿਓ।
ਸਰਪੰਚ ਸਾਹਿਬ, ਹੁਣ ਸਾਡਾ ਕੋਈ ਹੱਲ ਜੀ?
ਤੇਰਾ ਕੋਈ ਹੱਲ ਨਹੀਂ, ਤੇਰੇ ਵਰਗਿਆਂ ਦਾ ਇੱਕੋ ਹੀ ਹੱਲ ਹੈ। ਹੁਣ ਜਦੋਂ ਤੇਰੇ ਜਵਾਕ ਜਵਾਨ ਹੋ ਗਏ, ਉਹੀ ਤੈਨੂੰ ਸਬਕ ਸਿਖਾਉਣਗੇ। ਆ ਹੁਣ ਤੇਰੇ ਨਾਲ ਸਹੀ ਹੋਈ ਹੈਗੀ, ਤੇਰੇ ਵਰਗਿਆਂ ਦੀ ਮੱਤ ਫੇਰ ਹੀ ਟਿਕਾਣੇ ਆਉਂਦੀ ਹੈ।
ਸਰਪੰਚ ਸਾਹਿਬ, ਮੈਂ ਤਾਂ ਇਹ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਸਾਨੂੰ ਇੱਕ ਸਾਈਡ ਤੇ ਬਹਾ ਦਿਓ, ਬੇਸ਼ੱਕ ਪਸ਼ੂਆਂ ਵਾਲੀ ਦੇ ਦੇਣ।
ਉਹ ਕਿਉਂ ਦੇ ਦੇਣ? ਤੇਰੇ ਵਰਗਿਆਂ ਦੀ ਉਹ ਘਰ 'ਚ ਤਾਂ ਕੀ ਜਗ੍ਹਾ, ਸਾਰੇ ਪਿੰਡ 'ਚ ਹੁਣ ਕੋਈ ਜਗ੍ਹਾ ਨਹੀਂ ਹੋਣੀ ਚਾਹੀਦੀ।
ਹੁਣ ਸਰਪੰਚ ਸਾਹਿਬ, ਮੈਂ ਕੀ ਕਰੂੰਗਾ ਜੀ, ਕਿੱਧਰ ਜਾਊਂਗਾ?
ਹੁਣ ਅਸੀਂ ਕਿੱਥੇ ਜਾਵਾਂਗੇ ਜੀ? ਕਿੱਥੇ ਡਰ ਡਰਦੀਆਂ ਠੋਕਰਾਂ ਖਾਵਾਂਗੇ?
ਇਹ ਗੱਲ ਤੂੰ ਪਹਿਲਾਂ ਸੋਚਣੀ ਸੀ ਵੀ ਜੇ ਮੇਰੇ ਜਵਾਕਾਂ ਨੇ ਮੈਨੂੰ ਘਰੋਂ ਕੱਢਤਾ ਤਾਂ ਮੇਰਾ ਕੀ ਬਣੂਗਾ।
ਸਰਪੰਚ ਸਾਹਿਬ, ਮੈਂ ਤੁਹਾਡੇ ਮੂਹਰੇ ਫੇਰ ਬੇਨਤੀ ਕਰਦਾ ਜੀ, ਮੈਨੂੰ ਬੇਸ਼ੱਕ ਤੂੜੀ ਵਾਲੇ 'ਚ ਹੀ ਬਹਾ ਦਿਓ, ਆਹ ਠੰਡ ਦਾ ਮੌਸਮ ਹੈ, ਅਸੀਂ ਕਿੱਥੇ ਜਾਵਾਂਗੇ?
ਨਾ ਅਵਤਾਰ, ਮੈਂ ਤੇਰੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ, ਤੂੰ ਜਾ ਸਕਦਾ ਭਾਈ, ਮੇਰੇ ਵੀ ਹੱਥ ਖੜੇ ਨੇ ਹੁਣ।
ਸਰਪੰਚ ਸਾਹਿਬ, ਮੈਂ ਪੈਰ ਫੜਦਾ ਜੀ ਤੁਹਾਡੇ, ਸਾਨੂੰ ਪਿੰਡ 'ਚੋਂ ਵੀ ਨਾ ਕੱਢੋ, ਅਸੀਂ ਕਿਤੇ ਬਹਿ ਜਾਂਗੇ, ਸਾਨੂੰ ਪਿੰਡ ਦੇ ਗੁਰੂ ਘਰ 'ਚ ਹੀ ਬੈਠਣ ਦੇ ਦਿਓ।
ਉਹ ਤੂੰ ਇਹ ਤਾਂ ਸੋਚ, ਜੇ ਹੁਣ ਤਾਂ ਤੇਰੀ ਨੂੰਹ ਮੁੜ ਆਈ, ਜੇ ਉਹ ਨਾ ਆਉਂਦੀ ਤੇਰਾ ਪੁੱਤ ਕੀ ਕਰਦਾ? ਉਹਦੀ ਜ਼ਿੰਦਗੀ ਬਰਬਾਦ ਕਰਤੀ ਸੀ ਤੂੰ।
ਹੁਣ ਸਰਪੰਚ ਸਾਹਿਬ, ਸਾਡੇ 'ਚ ਪਿੰਡ 'ਚ ਰਹਿਣ ਨੂੰ ਵੀ ਜਗ੍ਹਾ ਹੈ ਨਹੀਂ ਗੀ।
ਕੋਈ ਜਗ੍ਹਾ ਨਹੀਂ, ਮੇਰੇ ਹੱਥ ਖੜੇ ਨੇ, ਤੁਸੀਂ ਜਾ ਸਕਦੇ ਹੋ।
ਚੰਗਾ ਜੀ ਸਰਪੰਚ ਸਾਹਿਬ। ਚੱਲ ਹੁਣ ਆਪਾਂ ਨੂੰ ਤਾਂ ਕੋਈ ਗੁਰੂ ਘਰ ਜਾਂ ਕੋਈ ਧਰਮਸ਼ਾਲਾ ਹੀ ਵੇਖੂਗੀ।
ਆ ਆਉਂਦੇ ਨੇ ਕਰਤੇ ਨਾ ਗੱਲ ਜੇ ਜੀ ਨੂੰ ਨੀ ਕਰ ਦਿੱਤੀ ਨੂੰ ਨਾਲ ਹੈ ਆ ਕੱਢ ਤੇ ਘਰੋਂ ਇੱਥੇ ਨਾ ਜਾਣ ਕਿਤੇ ਹੋਰ ਲੈ।
ਵੀ ਭਲਾ ਐਂ ਕਰ, ਆਹ ਚਾਚੀ ਕੇ ਵਗ ਜਾਂਦੇ ਹਾਂ, ਕੀ ਆ, ਦੋ ਰੋਟੀਆਂ ਮਿਲ ਜਾਣ, ਰੋਟੀਆਂ ਖਾ ਕੇ ਤੁਰ ਪਾਂਗੇ, ਭੁੱਖਿਆਂ ਤੋਂ ਤੁਰਿਆ ਵੀ ਨਹੀਂ ਜਾਂਦਾ। ਚਾਚੀ ਨੂੰ ਬੋਲ ਮਾਰ ਕੇ ਦੇਖਦੇ ਹਾਂ। ਚਾਚੀ।
ਖੜੋ ਭਾਈ ਇੱਥੇ ਹੀ। ਕਦੋਂ ਤੁਸੀਂ ਸਾਡੀ ਡੇਲੀ ਨਾ ਚੜ ਜਾਓ ਕਿਤੇ ਭੁੱਲ ਕੇ। ਕਦੋਂ ਤੁਸੀਂ ਆਪਦੇ ਨੂੰਹ ਦੇ ਤੇ ਪੁੱਤ ਦੇ ਨਹੀਂ ਬਣੇ, ਸਾਡੇ ਕੀ ਬਣੋਗੇ? ਮੇਰੀ ਡੇਲੀ ਨਾ ਚੜ ਜਾਓ। ਜਾਓ ਜਾਓ, ਕਿਤੇ ਹੋਰ ਜਗ੍ਹਾ ਭਾਲੋ, ਹੁਣ ਤਾਂ ਪਿੰਡ 'ਚ ਵੀ ਨੀ ਜਗ੍ਹਾ ਮਿਲਦੀਗੀ।
ਚਾਚੀ, ਅੰਦਰ ਤਾਂ ਭਾਵੇਂ ਨਾ ਵੜਨ ਦੇ, ਦੋ ਰੋਟੀਆਂ ਦੇ ਦੇ, ਅਸੀਂ ਖਾ ਕੇ ਵਗ ਜਾਂਗੇ।
ਤੇਰੇ ਖਾਤਰ ਮੈਂ ਕਿਤੇ ਪਰੌਠੇ ਨਾ ਬਣਾ ਦਿਆਂ, ਤੁਰਦਾ ਲੱਗ, ਭਾਲਦਾ ਪਰੌਠੇ ਇੱਥੇ।
ਆਇਆ ਵੀਰਪਾਲ, ਗਾਹਾਂ ਵਾਲੇ ਪਿੰਡ ਨਾ ਗੁਰਦੁਆਰਾ ਹੈ, ਉੱਥੇ ਦੇਖ ਲਾਂਗੇ।